ਅਕਾਲੀ ਤੇ ਕਾਂਗਰਸੀ ਇਕੱਠੇ ਲੜੇ ਸੀ, ਫਿਰ ਵੀ ਜਿੱਤ ਕੇ ਆਏ ਹੋ। ਬਹੁਤ ਅੱਛਾ, ਵਾਹ ਜੀ, ਚਾਰ ਹਜ਼ਾਰ ਵੋਟ ਤੇ ਕਮਾਲ ਹੈ। ਇਹ ਅਕਾਲੀ, ਕਾਂਗਰਸੀ, ਬੀਜੇਪੀ ਸਾਰੇ ਹੀ ਇਕੱਠੇ ਨੇ, ਸਾਰੇ ਹੀ ਇਕੱਠੇ ਨੇ। ਕੇਰਾਂ ਕੇਜਰੀਵਾਲ ਨੂੰ ਰੋਕ ਲਓ, ਭਗਵੰਤ ਮਾਨ ਨੂੰ ਰੋਕ ਲਓ, ਇਹ ਚੜੇ ਆਉਂਦੇ ਆ ਬੱਦਲ ਵਾਂਗੂ, ਇਹਨਾਂ ਨੂੰ ਰੋਕ ਲਓ। ਉਹ ਨਹੀਂ ਰੁਕਦੇ ਭਰਾਵੋ। ਮੈਂ ਤਾਂ ਹੁਣ ਦਰਿਆਵਾਂ ਨੂੰ ਨੱਕੇ ਲੱਗਦੇ ਆ ਕਿਤੇ, ਦਰਿਆਵਾਂ ਨੂੰ ਨੱਕੇ ਲਾ ਲਓਗੇ, ਐਂ ਆਵਾਂਗੇ। ਇਸ ਤਾਂ ਸੱਚ ਤੇ ਖੜੇ ਆ। ਸੱਚ ਬੋਲਣ ਦਾ ਇੱਕੋ ਹੀ ਫਾਇਦਾ ਹੁੰਦਾ ਹੈ, ਇੱਕ ਵਾਰੀ ਬੋਲ ਕੇ ਦੁਬਾਰਾ ਯਾਦ ਨਹੀਂ ਰੱਖਣਾ ਪੈਂਦਾ। ਜਿੱਥੇ ਬੋਲੋਗੇ ਸੱਚ ਹੀ ਬੋਲੋਗੇ। ਇਹਨਾਂ ਨੂੰ ਝੂਠ ਬੋਲ ਕੇ ਯਾਦ ਰੱਖਣਾ ਪੈਂਦਾ ਪਿਛਲੇ ਸਾਲ ਕੀ ਕਹਿ ਕੇ ਗਏ ਸੀ। ਇਸੇ ਕਰਕੇ ਫਸੇ ਫਿਰਦੇ ਆ ਨਾ। ਹੁਣ ਮੈਨੂੰ ਵੀ ਬੁਲਾ ਲਿਆ, ਮੈਂ ਜਾਊਂਗਾ, ਮੈਂ ਨਤਮਸਤਕ ਹੋ ਕੇ ਜਾਊਂਗਾ। ਮੈਂ ਅਕਾਲ ਤਖਤ ਸਾਹਿਬ ਦਾ ਬਹੁਤ ਸਤਿਕਾਰ ਕਰਦਾ, ਉਦੋਂ ਵੱਡਾ ਤਾਂ ਕੋਈ ਸਾਡੀ ਪਦਵੀ ਹੈ ਨਹੀਂ, ਉਦੋਂ ਉਦੋਂ ਉੱਚਾ ਤਾਂ ਕੋਈ ਸਾਡੀ ਅਦਾਲਤ ਹੀ ਹੈ ਨਹੀਂ। ਹਾਲਾਂਕਿ ਉਸ ਦਿਨ ਦੇਸ਼ ਦੇ ਰਾਸ਼ਟਰਪਤੀ ਜੀ ਨੇ ਆਉਣਾ ਅੰਮ੍ਰਿਤਸਰ ਸਾਹਿਬ। ਮੈਂ ਕਿ ਮੈਂ ਮਾਫੀ ਮੰਗ ਲਈ ਉਹਨਾਂ ਤੋਂ। ਮੈਂ ਕਿ ਜੀ ਮੈਨੂੰ ਤਾਂ ਇੱਧਰਲੇ ਪਾਸੇ ਸੱਦਾ ਆਇਆ ਹੋਇਆ, ਉੱਧਰਲਾ ਸੱਦਾ ਮੈਨੂੰ ਪ੍ਰਵਾਨ ਹੈ। ਤੁਸੀਂ ਬਸ ਤੁਹਾਡਾ ਪਬਲਿਕ ਦੇ ਚ ਪ੍ਰਮਾਤਮਾ ਵਸਦਾ, ਤੁਸੀਂ ਮੇਰੇ ਨਾਲ ਹੋ, ਮੈਨੂੰ ਕਾਹਦਾ ਡਰ ਹੈ? ਮੈਂ ਤਾਂ ਸਾਰਾ ਕੁਝ ਲੈ ਕੇ ਜਾਊਂਗਾ। ਮੈਂ ਤਾਂ ਕਹਿੰਦਾ ਸਿੱਧਾ ਪ੍ਰਸਾਰਣ ਕਰੋ ਜੀ ਉਹਦਾ, ਲਾਈਵ ਟੈਲੀਕਾਸਟ ਕਰੋ ਜੋ ਮੈਂ ਲੈ ਕੇ ਜਾਊਂਗਾ, ਤੇ ਤੁਹਾਨੂੰ ਵੀ ਪਤਾ ਲੱਗ ਜਾਊਗਾ, ਸਾਰਿਆਂ ਨੂੰ ਪਤਾ ਲੱਗ ਜਾਊਗਾ। ਅਕਾਲੀ ਤੇ ਕਾਂਗਰਸੀ ਇਕੱਠੇ ਲੜੇ ਸੀ, ਫਿਰ ਵੀ ਜਿੱਤ ਕੇ ਆਏ ਹੋ। ਬਹੁਤ ਅੱਛਾ, ਵਾਹ ਜੀ, ਚਾਰ ਹਜ਼ਾਰ ਵੋਟ ਤੇ ਕਮਾਲ ਹੈ। ਇਹ ਅਕਾਲੀ, ਕਾਂਗਰਸੀ, ਬੀਜੇਪੀ ਸਾਰੇ ਹੀ ਇਕੱਠੇ ਨੇ, ਸਾਰੇ ਹੀ ਇਕੱਠੇ ਨੇ। ਕੇਰਾਂ ਕੇਜਰੀਵਾਲ ਨੂੰ ਰੋਕ ਲਓ, ਭਗਵੰਤ ਮਾਨ ਨੂੰ ਰੋਕ ਲਓ, ਇਹ ਚੜੇ ਆਉਂਦੇ ਆ ਬੱਦਲ ਵਾਂਗੂ, ਇਹਨਾਂ ਨੂੰ ਰੋਕ ਲਓ। ਉਹ ਨਹੀਂ ਰੁਕਦੇ ਭਰਾਵੋ। ਮੈਂ ਤਾਂ ਹੁਣ ਦਰਿਆਵਾਂ ਨੂੰ ਨੱਕੇ ਲੱਗਦੇ ਆ ਕਿਤੇ, ਦਰਿਆਵਾਂ ਨੂੰ ਨੱਕੇ ਲਾ ਲਓਗੇ, ਐਂ ਆਵਾਂਗੇ। ਇਸ ਤਾਂ ਸੱਚ ਤੇ ਖੜੇ ਆ। ਸੱਚ ਬੋਲਣ ਦਾ ਇੱਕੋ ਹੀ ਫਾਇਦਾ ਹੁੰਦਾ ਹੈ, ਇੱਕ ਵਾਰੀ ਬੋਲ ਕੇ ਦੁਬਾਰਾ ਯਾਦ ਨਹੀਂ ਰੱਖਣਾ ਪੈਂਦਾ। ਜਿੱਥੇ ਬੋਲੋਗੇ ਸੱਚ ਹੀ ਬੋਲੋਗੇ। ਇਹਨਾਂ ਨੂੰ ਝੂਠ ਬੋਲ ਕੇ ਯਾਦ ਰੱਖਣਾ ਪੈਂਦਾ ਪਿਛਲੇ ਸਾਲ ਕੀ ਕਹਿ ਕੇ ਗਏ ਸੀ। ਇਸੇ ਕਰਕੇ ਫਸੇ ਫਿਰਦੇ ਆ ਨਾ। ਹੁਣ ਮੈਨੂੰ ਵੀ ਬੁਲਾ ਲਿਆ, ਮੈਂ ਜਾਊਂਗਾ, ਮੈਂ ਨਤਮਸਤਕ ਹੋ ਕੇ ਜਾਊਂਗਾ। ਮੈਂ ਅਕਾਲ ਤਖਤ ਸਾਹਿਬ ਦਾ ਬਹੁਤ ਸਤਿਕਾਰ ਕਰਦਾ, ਉਦੋਂ ਵੱਡਾ ਤਾਂ ਕੋਈ ਸਾਡੀ ਪਦਵੀ ਹੈ ਨਹੀਂ, ਉਦੋਂ ਉਦੋਂ ਉੱਚਾ ਤਾਂ ਕੋਈ ਸਾਡੀ ਅਦਾਲਤ ਹੀ ਹੈ ਨਹੀਂ। ਹਾਲਾਂਕਿ ਉਸ ਦਿਨ ਦੇਸ਼ ਦੇ ਰਾਸ਼ਟਰਪਤੀ ਜੀ ਨੇ ਆਉਣਾ ਅੰਮ੍ਰਿਤਸਰ ਸਾਹਿਬ। ਮੈਂ ਕਿ ਮੈਂ ਮਾਫੀ ਮੰਗ ਲਈ ਉਹਨਾਂ ਤੋਂ। ਮੈਂ ਕਿ ਜੀ ਮੈਨੂੰ ਤਾਂ ਇੱਧਰਲੇ ਪਾਸੇ ਸੱਦਾ ਆਇਆ ਹੋਇਆ, ਉੱਧਰਲਾ ਸੱਦਾ ਮੈਨੂੰ ਪ੍ਰਵਾਨ ਹੈ। ਤੁਸੀਂ ਬਸ ਤੁਹਾਡਾ ਪਬਲਿਕ ਦੇ ਚ ਪ੍ਰਮਾਤਮਾ ਵਸਦਾ, ਤੁਸੀਂ ਮੇਰੇ ਨਾਲ ਹੋ, ਮੈਨੂੰ ਕਾਹਦਾ ਡਰ ਹੈ? ਮੈਂ ਤਾਂ ਸਾਰਾ ਕੁਝ ਲੈ ਕੇ ਜਾਊਂਗਾ। ਮੈਂ ਤਾਂ ਕਹਿੰਦਾ ਸਿੱਧਾ ਪ੍ਰਸਾਰਣ ਕਰੋ ਜੀ ਉਹਦਾ, ਲਾਈਵ ਟੈਲੀਕਾਸਟ ਕਰੋ ਜੋ ਮੈਂ ਲੈ ਕੇ ਜਾਊਂਗਾ, ਤੇ ਤੁਹਾਨੂੰ ਵੀ ਪਤਾ ਲੱਗ ਜਾਊਗਾ, ਸਾਰਿਆਂ ਨੂੰ ਪਤਾ ਲੱਗ ਜਾਊਗਾ।